ਸੂਹੀ ਮਹੱਲਾ ਪੰਜਵਾ। ਸਗਲ ਤਿਆਗ ਗੁਰ ਸਰਣੀ ਆਇਆ।
ਹੇ ਮਹਾਰਾਜ, ਸਾਰਿਆਂ ਆਸਿਆਂ ਨੂੰ ਛੱਡ ਕੇ ਮੈਂ ਤਾਂ ਗੁਰੂ ਸਾਹਿਬ ਆਪ ਦੀ ਸ਼ਰਨ ਵਿੱਚ ਆਇਆ ਹਾਂ।
ਰਾਖੋ ਰਾਖਨ ਹਾਰੇ,
ਹੇ ਰੱਖਿਆ ਕਰਨ ਵਾਲੇ ਪਰਮੇਸ਼ਰ, ਰੱਖਿਆ ਕਰੋ ਸਾਡੀ।
ਜਿਤ ਤੂੰ ਲਾਵਹਿ ਤਿਤ ਹਮ ਲਾਗਹਿ।
ਜਿਸ ਪਾਸੇ ਮਹਾਰਾਜ ਆਪ ਸਾਨੂੰ ਲਾਇਆ ਚਾਹੁੰਦੇ ਹੋ, ਭਾਵ ਭਗਤੀ ਚ ਉਸ ਪਾਸੇ ਅਸੀਂ ਲੱਗਦੇ ਹਾਂ।
ਕਿਆ ਇਹ ਜੰਤ ਵਿਚਾਰੇ,
ਇਹ ਵਿਚਾਰੇ ਤੁਸੀਂ ਜੀਵ ਕੀ ਵਿਗਾੜ ਸਕਦੇ ਆ ਸਾਡਾ?
ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ।
ਹੇ ਮੇਰੇ ਰਾਮ ਪਰਮੇਸ਼ਰ ਜੀ, ਤੂੰ ਪ੍ਰਭੂ ਰਾਖਾ ਹੈ ਸਾਡਾ, ਅੰਤਰ ਕਾ ਜਾਮੀ ਪ੍ਰੇਰਕ ਹੈ।
ਕਰ ਕਿਰਪਾ ਗੁਰਦੇਵ ਦਇਆਲਾ,
ਕਰ ਕਿਰਪਾ ਕਰੋ Guru_Nanak_Dev ਜੀ, ਹੇ ਦਇਆ ਦੇ ਘਰ ਜੀ।
ਗੁਣ ਗਾਵਾ ਨਿਤ ਸੁਆਮੀ।
ਨਿਤਾ ਪ੍ਰਤੀ ਮਾਲਕਾ ਤੇਰੇ ਗੁਣ ਗਾਉਂਦੇ ਰਹੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ,
ਅੱਠੇ ਪਹਿਰ ਸਾਡਾ ਆਪਣਾ ਆਤਮਾ ਰੂਪ ਪ੍ਰਭੂ ਹੈ, ਤੈਨੂੰ ਧਿਆਉਂਦੇ ਰਹੀਏ।
ਗੁਰ ਪ੍ਰਸਾਦ ਭਉ ਤਰੀਐ।
ਸਤਿਗੁਰਾਂ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਦੇ ਡਰ ਤੋਂ ਤਰੀਦਾ ਹੈ।
ਆਪ ਤਿਆਗ ਹੋਈਐ ਸਭ ਰੇਣਾ,
ਹੇ ਭਾਈ, ਆਪਾ ਭਾਵ ਛੱਡ ਕੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਈਏ।
ਜੀਵਤਿਆਂ ਇਉ ਮਰੀਐ।
ਇਸ ਪ੍ਰਕਾਰ ਜੀਵ ਭਾਵ ਵੱਲੋਂ ਮਰੀਦਾ ਹੈ।
ਸਫਲ ਜਨਮ ਤਿਸ ਕਾ ਜਗ ਭੀਤਰ,
ਉਹਨਾਂ ਦਾ ਸਫਲਾ ਜਨਮ ਹੈ ਜੱਗ ਦੇ ਅੰਦਰ ਧਾਰਿਆ ਹੋਇਆ।
ਸਾਧ ਸੰਗ ਨਾਉ ਜਾਪੇ।
ਜਿਹੜੇ ਸ੍ਰੇਸ਼ਟ ਪੁਰਖਾਂ ਦੀ ਸੰਗਤ ਵਿੱਚ ਮਿਲ ਕੇ ਮਹਾਰਾਜ ਦੇ ਨਾਮ ਨੂੰ ਜਪਦੇ ਹਨ,
ਸਗਲ ਮਨੋਰਥ ਤਿਸ ਕੇ ਪੂਰਨ,
ਉਹਦੇ ਸਾਰੇ ਸੰਕਲਪ ਪੂਰੇ ਹੋ ਜਾਂਦੇ ਹਨ, ਜਿਨ੍ਹਾਂ ਤੇ ਆਪੇ ਵਾਹਿਗੁਰੂ ਦਿਆਲਤਾ ਕਰਦਾ, ਦਇਆ ਦ੍ਰਿਸ਼ਟੀ ਕਰ ਦਿੰਦਾ ਹੈ।
ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਕਿਰਪਾ ਦੇ ਘਰ, ਹੇ ਪ੍ਰਭੂ ਸਰਬ ਕੇ ਕਿਰਪਾਲੂ, ਗਰੀਬਾਂ ਤੇ ਦਇਆ ਕਰਨ ਵਾਲੇ ਪਿੱਛੇ ਵੀ ਹੁਣ ਵੀ ਕਿਰਪਾਲੂ ਹੋ, ਅੱਗੇ ਹੀ ਪ੍ਰਭੂ ਰੱਖ ਹੋਵੋਗੇ ਮਾਲਕ।
ਤੇਰੀ ਸਰਣ ਦਇਆਲਾ,
ਹੇ ਮਹਾਰਾਜ, ਤਿੰਨਾਂ ਕਾਲਾਂ 'ਚ ਹੇ ਦਿਆਲੂ ਜੀ ਆਪ ਦੀ ਸ਼ਰਨ ਹੈ।
ਕਰ ਕਿਰਪਾ ਆਪਣਾ ਨਾਮ ਦੀਜੈ।
ਕਿਰਪਾ ਕਰਕੇ ਮਹਾਰਾਜ ਆਪਦਾ ਅੰਮ੍ਰਿਤ ਨਾਮ ਸਾਨੂੰ ਬਖਸ਼ ਦਿਓ ਅਤੇ ਆਪਦੀ ਸਾਧ ਸੰਗਤ ਦੀ ਚਰਨਾਂ ਦੀ ਧੂੜ ਬਣੇ ਰਹੀਏ।
ਨਾਨਕ ਸਾਧ ਰਵਾਲਾ।
ਮਹਾਰਾਜ ਰਵਾਲਾ ਕਿਣਕਾ ਮਾਤਰ ਸਰਧਾ ਬਖਸ਼ੋ ਸਾਧ ਸੰਗਤ ਵਿੱਚ।
ਦੀਨ ਦਇਆਲ ਕਿਰਪਾਲ ਕਿਰਪਾ ਪ੍ਰਭ, ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਇਆਲਾ।
ਤੇਰੀ ਸ਼ਰਨ ਦਇਆਲਾ, ਕਰ ਕਿਰਪਾ ਆਪਣਾ ਨਾਮ ਦੀਜੈ।
ਕਰ ਕਿਰਪਾ ਆਪਣਾ ਨਾਮ ਦੀਜੈ। ਨਾਨਕ ਸਾਧ ਰਵਾਲਾ।
ਨਾਨਕ ਸਾਧ ਰਵਾਲਾ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹੇ ਗੋਬਿੰਦ।